ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਇਹਨੇ ਘਰ ਵੀ ਲੁਟਾਇਆ ਏ। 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 ਭਰ ਭਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ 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 ਏ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਇਹਦੀ ਲੀਲਾ ਵੀ ਨਿਆਰੀ ਏ। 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 ਜੰਗਲਾਂ ਚ ਲਾਈ ਬੈਠੇ ਸੱਪਾਂ ਨਾਲ ਯਾਰੀ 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 ਏ। ਮਾਣ ਕਰਦੇ ਨੇ ਜੰਡ ਦੇ ਕਤੀਰ ਦੀ, ਤਾਨਿਆਂ ਦੇ ਤੀਰ ਵੱਜਦੇ। ਮਾਣ ਕਰਦੇ ਨੇ ਜੰਡ ਦੇ ਕਬੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਮਾਣ ਕਰਦੇ ਨੇ ਨਾਨੇ ਤੇ ਕਬੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਆਖਦੇ ਨੇ ਲੋਕੀ ਇਹਨਾਂ ਚੋਲਾ ਵੀ ਰੰਗਾਇਆ ਏ। ਆਖਦੇ ਨੇ ਲੋਕੀ ਇਹਨਾਂ ਚੋਲਾ ਵੀ ਰੰਗਾਇਆ ਏ। ਆਖਦੇ ਨੇ ਲੋਕੀ ਇਹਨਾਂ ਚੋਲਾ ਵੀ ਰੰਗਾਇਆ ਏ। ਆਖਦੇ ਨੇ ਲੋਕੀ ਇਹਨੇ ਚੋਲਾ ਵੀ ਰੰਗਾਇਆ ਏ। ਸਾਧੂਆਂ ਦਾ ਭੇਸ ਇਹਨਾਂ ਪੂਰਾ ਹੀ ਬਣਾਇਆ ਏ। ਸਾਧੂਆਂ ਦਾ ਭੇਸ ਇਹਨਾਂ ਪੂਰਾ ਹੀ ਬਣਾਇਆ ਏ। ਸਾਧੂਆਂ ਦਾ ਵੇਸ ਇਹਨਾਂ ਪੂਰਾ ਹੀ ਬਣਾਇਆ ਏ। ਸਾਧੂਆਂ ਦਾ ਵੇਸ ਇਹਨਾਂ ਪੂਰਾ ਹੀ ਬਣਾਇਆ ਏ। ਕਦੇ ਮੇਰੀ ਵੀ ਬਣਾ ਲੋ ਤਕਦੀਰ ਨੂੰ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਆਕੀ ਰਹੇ ਨ ਕੋਏ, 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 ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲੇਂਗੇ, ਖੁਆਰ ਹੋਏ ਸਭ ਮਿਲੇਂਗੇ, ਪਰਸੇ ਚਰਨ ਧੋਏ। ਨਾਨਕੀ ਵੀਰਾ, ਨਾਨਕੀ ਵੀਰਾ, ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਵਾਹਿਗੁਰੂ ਨਾਮ ਜਹਾਜ਼ ਹੈ, ਨਾਨਕ ਨਾਮ ਜਹਾਜ਼ ਹੈ। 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 ਚੜੇ ਸੋ ਉਤਰੇ ਪਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਖੁਆਰ ਹੋਏ ਸਭ ਮਿਲੇਂਗੇ, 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 ਖੁਆਰ ਹੋਏ ਸਭ ਮਿਲੇਂਗੇ। ਪਰਸੇ ਚਰਨ ਧੋਏ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਵਾਹਿਗੁਰੂ ਨਾਮ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ। ਚੜੇ ਸੋ ਉਤਰੇ ਪਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਜੋ ਸ਼ਰਧਾ ਕਰ ਸੇਵਦੇ, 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 ਜੋ ਸ਼ਰਧਾ ਕਰ ਸੇਵਦੇ। ਪਾਰ ਉਤਾਰਨਹਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਤੇਰੀ ਹੋ ਰਹੀ ਜੈ ਜੈਕਾਰ ਨਾਨਕੀ ਵੀਰਾ, ਨਾਨਕੀ ਵੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ। ਮੈਨੂੰ ਜੇ ਭੁਗਤੋਈ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ ਪਇਓਈ, ਨਾਨਕ ਨਾਮ ਮਿਲੇ, ਨਾਮ ਮਿਲੇ।
ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਪਰਸ ਪਿਆ ਮਹਿ ਰਹਿਮਤ ਹੋਈ, ਪਰਸ ਪਿਆ ਮਹਿ ਰਹਿਮਤ ਹੋਈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਵਾਹਿਗੁਰੂ ਨਾਮ ਮਿਲੇ ਤਾਂ ਜੀਵਾ, ਵਾਹਿਗੁਰੂ ਨਾਮ ਮਿਲੇ ਤਾਂ ਜੀਵਾ। ਵਾਹਿਗੁਰੂ ਨਾਮ ਮਿਲੇ ਤਾਂ ਜੀਵਾ, ਵਾਹਿਗੁਰੂ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਵਾਹਿਗੁਰੂ ਨਾਮ ਮਿਲੇ ਤਾਂ ਜੀਵਾ। ਤਨ ਮਨ ਜੀਵੇ ਹਰਿਆ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਨ ਬੇਦੀਆਂ ਕੀ ਕੁਲ ਵਿਖੈ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੀਏ ਜੈ ਤੈ ਭਏ ਸਹਾਏ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਕਲ ਤਾਰਨ ਗੁਰੂ ਨਾਨਕ ਆਇਆ, ਸੁਣੀ ਪੁਕਾਰ ਦਾਤਾਰ ਪ੍ਰਭੂ, ਗੁਰੂ ਨਾਨਕ ਜਗ ਮਾਹਿ ਪਠਾਇਆ। ਕਲ ਤਾਰਨ। ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸਾਰਿਆਂ ਘਰਾਂ ਵਿੱਚ ਤੰਦਰੁਸਤੀ, ਮੁਹੱਲੇ ਵਿੱਚ ਠੰਡ ਵਰਤਾਉਣਾ ਵਾਹਿਗੁਰੂ ਜੀ, ਦੁਨੀਆ ਵਿੱਚ ਵੀ ਠੰਡ ਵਰਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ ਰਾਮਕਲੀ ਮਹਿਲਾ। ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ।
ਕੋਈ ਨਾਉ ਨ ਜਾਣੇ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਦੇਵ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਅੰਗਦ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਪ੍ਰਭ ਨਿਰੰਤਰ ਸੁਖਾਂ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੁਖਾਂ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਕੇ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਕੀ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਸਤਿਗੁਰ ਜੀ। ਸਤਿਗੁਰ ਨਾਨਕ ਨਾਮ ਧਿਆਇਆ, ਜਿਨ ਨਿਰੰਕਾਰ ਆਕਾਰ ਬਣਾਇਆ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬਾਂ ਨੂੰ ਜਾਣਦੇ ਹੋਏ ਸਮੂਹ ਸਾਧ ਸੰਗਤ ਵੱਲੋਂ ਸਤਿਗੁਰ ਜੀ ਰਾਤ ਫੇਰੀ ਦੀ ਸਤਿਗੁਰ ਜੀ ਸੇਵਾ ਹੋਈ, ਇਸ ਵਕਤ ਸੰਪੂਰਨਤਾਈ ਹੋਈ ਹੈ। ਸੇਵਾ ਕਰਦੇ ਸਮੇਂ, ਬਾਣੀ ਦੇ ਜਾਪ ਕਰਦੇ ਸਮੇਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਕਾਈਆਂ ਹੋ ਗਈਆਂ ਹਨ। ਸੋ ਨਿਆਂਜ ਦਾਸਰੇ ਸਮਝ ਕੇ ਮਾਫ ਕਰਨਾ ਜੀ, ਅਗਾਂਹ ਤੋਂ ਸਮੱਤ ਬਖਸ਼ਣੀ। ਸਮੂਹ ਸਾਧ ਸੰਗਤ ਉੱਤੇ ਸਤਿਗੁਰ ਜੀ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣਾ, ਦੇਹ ਅਰੋਗਤਾ ਦਾਨ ਬਖਸ਼ਣੇ, ਕਾਰੋਬਾਰ ਚ ਵਾਧੇ ਕਰਨੇ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਬਾਣੀ ਤੇ ਬਾਣੀ ਨਾਲ ਜੋੜ ਕੇ ਰੱਖਣਾ, ਗੁਰਮਤਿ ਦੀ ਸੋਝੀ ਬਖਸ਼ਣੀ ਸਤਿਗੁਰ ਜੀ। ਆਪ ਦਰ ਕਰਦੇ ਕੀਰਤਵਾਨਾਂ ਵੱਲੋਂ ਸਤਿਗੁਰ ਜੀ, ਬੀਬਾ ਵੱਲੋਂ ਸਤਿਗੁਰ ਜੀ ਵਿਦੇਸ਼ ਦੀ ਯਾਤਰਾ ਵਾਸਤੇ ਸਤਿਗੁਰ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਨ ਪਰਸੇ ਹਨ। ਆਪ ਜੀ ਨੇ ਕਿਰਪਾ ਕਰਨੀ ਸਤਿਗੁਰ ਜੀ ਸੇਵਕਾਂ ਦੀ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਅੰਗ ਸੰਗ ਸਹਾਈ ਹੋਣਾ, ਕਾਰਜ ਰਾਸ ਕਰਨੇ ਸਤਿਗੁਰ ਜੀ। ਆਪ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਜਾਣਦੇ ਹੋਏ ਜੋ ਮਾਈ ਭਾਈ ਆਪ ਦੇ ਹਜ਼ੂਰ ਰਸਤਾਂ ਵਸਤਾਂ ਮਾਇਆ ਆਦਿਕ ਭੇਟਾ ਕੀਤੀ ਹੈ। ਸਭਨਾਂ ਦੀਆਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਸਤਿਗੁਰ ਜੀ ਖਜ਼ਾਨੇ ਭਰਪੂਰ ਕਰਨੇ। ਆਪ ਦੇ ਹਜ਼ੂਰ ਸਮੂਹ ਸਾਧ ਸੰਗਤ ਵੱਲੋਂ ਲੱਡੂਆਂ ਦੇ ਪ੍ਰਸ਼ਾਦ ਦੀ ਸੇਵਾ, ਦੁੱਧ ਦੀ ਸੇਵਾ ਅਤੇ ਹੋਰ ਬੇਅੰਤ ਸੇਵਾਵਾਂ ਹੋਈਆਂ ਹਨ। ਆਪ ਜੀ ਨੂੰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਆਪ ਸੰਗਤ ਵਰਤੇ। ਜੋ ਛਕੇ ਆਪ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਸਤਿਗੁਰ ਜੀ ਸੇਵਕਾਂ ਦੀਆਂ ਸੇਵਾ ਥਾਵੇਂ ਪਾਉਣੀ, ਜਿਨ੍ਹਾਂ ਭਾਵਨਾ ਨੂੰ ਮੁੱਖ ਰੱਖ ਕੇ ਸਤਿਗੁਰੂ ਜੀ ਸੇਵਾ ਕੀਤੀ ਹੈ, ਸੋ ਸੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਦੁੱਖਾਂ ਕਲੇਸ਼ਾਂ ਪਾਪਾਂ ਦੇ ਨਾਸ਼ ਕਰਨੇ, ਸੁੱਖਾਂ ਦਾ ਪ੍ਰਵੇਸ਼ ਕਰਨਾ, ਆਪਣੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ, ਨਾਮ ਬਾਣ ਦੀਆਂ ਦਾਤਾਂ ਬਖਸ਼ਣੀਆਂ। ਸਤਿਗੁਰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਸਤਿਗੁਰ ਜੀ ਇੱਕ ਨਹੀਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਜੀ ਆਪਣੇ ਬੱਚੇ ਜਾਣ ਕੇ, ਦਾਸਰੇ ਜਾਣ ਕੇ ਸਤਿਗੁਰ ਜੀ ਸੁਮੱਤ ਬਖਸ਼ਣੀ, ਭੁੱਲਾਂ ਨਾ ਚਿਤਾਰਨਾ। ਸਤਿਗੁਰ ਜੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਇਸੇ ਤਰ੍ਹਾਂ ਆਪ ਜੀ ਦੇ ਪਾਵਨ ਪੁਰਬਾਂ ਮਨਾਉਣ ਦੀ ਸਤਿਗੁਰ ਜੀ ਬਲ ਬੁੱਧੀ ਤੇ ਚਾਉ ਬਖਸ਼ਣਾ। ਸਤਿਗੁਰ ਜੀ ਕਰੋ ਕਿਰਪਾ, ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਜ਼ਰੋ ਨਜ਼ਰੀ ਨਿਹਾਲ ਕਰੋ। ਹੁਕਮ ਤੇ ਚੱਲਣ ਦੀ ਬਲ ਬੁੱਧੀ ਤੇ ਸਮਰੱਥਾ ਬਖਸ਼ਣੀ ਜੀ। ਦਰ ਆਈ ਸੰਗਤ ਦੀ ਹਾਜ਼ਰੀ ਸਤਿਗੁਰ ਜੀ ਪ੍ਰਵਾਨ ਕਰਨੀ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰ ਰਾਸ ਕਰਨੇ। ਸੇ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਦੋਹਰਾ ਗਿਆ ਪਈ ਅਕਾਲ ਕੀ। ਸਭ ਜਗਤ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਲੋਚ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ, ਖੁਆਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਧਰਣ ਸੁਹੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪੰਜਵਾਂ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਰਹਾਉ।
ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਵਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।